ਪੂਰੇ ਉੱਤਰ ਭਾਰਤ ਵਿੱਚ ਕੋਹਰੇ ਦਾ ਕਹਿਰ ਲਗਾਤਾਰ ਜਾਰੀ ਹੈ। ਦੋ ਤਸਵੀਰਾਂ ਤੁਸੀਂ ਵੇਖ ਰਹੇ ਹੋ ਜੋ ਪੰਜਾਬ ਦੇ ਸ਼ਹਿਰ ਬਠਿੰਡਾ ਅਤੇ ਜਲੰਧਰ ਦੀਆਂ ਨੇ। ਇੱਥੇ ਲੋਕਾਂ ਨੂੰ ਕੋਹਰੇ ਕਾਰਨ ਕਾਫੀ ਦਿੱਕਤਾਂ ਪੇਸ਼ ਆ ਰਹੀਆਂ ਨੇ। ਤਾਪਮਾਨ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਕੋਹਰੇ ਕਾਰਨ ਆਏ ਦਿਨ ਹਾਦਸੇ ਵੀ ਹੋ ਰਹੇ ਨੇ। ਪਹਾੜੀ ਇਲਾਕਿਆਂ 'ਚ ਹੋਈ ਬਰਫ਼ਬਾਰੀ ਨੇ ਮੈਦਾਨੀ ਇਲਾਕਿਆਂ 'ਚ ਠੰਡ ਵਧਾ ਦਿੱਤੀ ਹੈ। ਜ਼ਰਾ ਸੁਣੋ ਲੋਕਾਂ ਦੀ ਪਰੇਸ਼ਾਨੀ ਉਹਨਾਂ ਦੀ ਜ਼ੁਬਾਨੀ।
ਗੱਡੀ ਭੇਡਾਂ ਨੂੰ, ਕਾਰ ਵਾਲੇ ਨੂੰ, ਮੋਟਰਸਾਈਕਲ ਨੂੰ ਨੁਕਸਾਨ ਵਾਲੀ ਪਾਤੀ ਹੈ। ਕੋਈ ਤਾਂ ਹੈ ਨਹੀਂ ਵੀ ਚੰਗਾ ਕੰਮ ਹੈ। ਤੇ ਸਾਡੇ ਤਾਂ ਗੇੜੇ ਹੀ ਪਏ ਨੇ ਮਹੀਨੇ 'ਚ, ਅੱਗੇ 10 ਲੱਗਦੇ, ਹੁਣ 5 ਹੀ ਲੱਗਦੇ ਆ।
ਧੁੰਦ ਕਾਰਨ ਥੋੜ੍ਹਾ ਜਿਹਾ ਆਉਣ ਜਾਣ ਵਾਸਤੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਜੀ।
ਪੋਤੇ ਨੂੰ ਛੱਡਣ ਆਉਣੇ ਧੁੰਦ 'ਚ ਨਹਿਰ ਤੇ ਬਹੁਤ ਔਖੇ ਆਏ ਆ, ਟ੍ਰੈਫਿਕ ਦੀਂਹਦਾ ਕੁਛ ਨਹੀਂ ਸੀ। ਕੱਲ੍ਹ ਐਕਸੀਡੈਂਟ ਬਹੁਤ ਹੋਇਆ ਧੁੰਦ 'ਚ ਤੇ ਬੜਾ ਮੁਸ਼ਕਲ ਆ, ਕੱਪੜੇ ਲੈ ਕੇ ਆਉਣਾ ਪੈਂਦਾ, ਗਰਮ ਕੱਪੜੇ ਪਾ ਕੇ ਆਉਣੇ ਬੱਚਿਆਂ ਵਾਸਤੇ।
ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਵਹੀਕਲ ਖਰਾਬ ਖੜ੍ਹਾ ਹੁੰਦਾ ਜਾਂ ਕੋਈ ਪਸ਼ੂ ਆ ਜਾਂਦਾ, ਉਹਦੇ ਨਾਲ ਐਕਸੀਡੈਂਟ ਵਾਪਰ ਜਾਂਦਾ, ਬੱਚਿਆਂ ਨੂੰ ਛੱਡਣ ਜਾਣਾ ਪੈਂਦਾ। ਜਿੰਨਾ ਚਿਰ ਬੱਚੇ ਵਾਪਸ ਨਹੀਂ ਆਉਂਦੇ, ਉਹਦੇ ਕਰਕੇ ਫਿਕਰ ਲੱਗਿਆ ਰਹਿੰਦਾ।
बहुत धुंध पड़ती है, रोड के किनारे बैठे हैं और महसूस होती है, ऊपर से झुग्गी झोंपड़ी में पानी भी टपकता है और सर्दी के मारे बच्चे भी छोटे छोटे हैं सब।
ਮੌਸਮ ਵਿਭਾਗ ਮੁਤਾਬਕ ਆਉਣ ਵਾਲੇ ਦਿਨਾਂ ਵਿੱਚ ਠੰਡ ਹੋਰ ਵਧਣ ਦੇ ਆਸਾਰ ਨੇ।